Punjabi Awaz Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇਐਸ ਪਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਿਉਂਕਿ ਇਹ ਸਾਡਾ ਨਵਾਂ ਪਲੇਟਫਾਰਮ ਆ ਤੇ ਤੁਹਾਡੀ ਸਾਨੂੰ ਜਿਹੜੀ ਹੈਗੀ ਆ ਉਹ ਇੱਕ ਕਿਸਮ ਦੀ ਜਿਹੜੀ ਹੈਗੀ ਆ ਉਹ ਇਸ ਰੂਪ ਦੇ ਵਿੱਚ ਲੋੜ ਆ ਕਿ ਤੁਸੀਂ ਸਾਡੀ ਟੀਮ ਦਾ ਹਿੱਸਾ ਜਿਹੜਾ ਹੈ ਉਹ ਬਣ ਕੇ ਵਿਚਰੋ। ਧੰਨਵਾਦੀ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਤੇ ਧੰਨਵਾਦੀ ਉਹਨਾਂ ਦੇ ਜਿਹੜੇ ਅੱਗੇ ਇਸ ਦਾ ਫੈਲਾਅ ਕਰ ਰਹੇ ਨੇ। ਆਪਣੇ ਦੋਸਤਾਂ, ਮਿੱਤਰਾਂ, ਫੈਮਿਲੀ, ਫਰੈਂਡਸ ਤੱਕ ਜਰੂਰ ਪਹੁੰਚਦਾ ਕਰੋ। ਤੇ ਆਓ ਆਪਾਂ ਅੱਜ ਦੀ ਜਿਹੜੀ ਗੱਲਬਾਤ ਆ ਉਹ ਸ਼ੁਰੂ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਵਾਲਾ ਪ੍ਰੋਗਰਾਮ ਜਿਹੜਾ ਹੈ ਉਹ ਪਸੰਦ ਆਵੇਗਾ। ਪਸੰਦ ਆਵੇ, ਲਾਈਕ ਸ਼ੇਅਰ ਜਰੂਰ ਜਿਹੜਾ ਹੈ ਉਹ ਕਰ ਦਿਓ। ਧੰਨਵਾਦੀ। ਸੋ ਗੱਲਬਾਤ ਆਪਾਂ ਕਰਦੇ ਹਾਂ ਅੱਜ ਕਿ ਜੋ ਇਸ ਟਾਈਮ ਦੇ ਉੱਤੇ ਚੋਣਾਂ ਦਾ ਮਾਹੌਲ ਭਾਰਤ ਦੇ ਵਿੱਚ ਚੱਲ ਰਿਹਾ, ਉਹਦੇ 'ਚ ਆਪਾਂ ਗੱਲਬਾਤ ਕਰਨੀ ਆ ਕਿ ਦੋ ਐਸੀਆਂ ਪਾਰਟੀਆਂ ਨੇ ਜਿਹੜੀਆਂ ਪਾਰਟੀਆਂ ਇਸ ਟਾਈਮ ਦੇ ਉੱਤੇ ਵਜੂਦ ਦੀ ਲੜਾਈ ਜਿਹੜੀ ਹੈ ਉਹ ਲੜ ਰਹੀਆਂ ਹੋਣਗੀਆਂ। ਇਹ ਵਜੂਦ ਦੀ ਲੜਾਈ ਆ ਇਸ ਟਾਈਮ ਦੇ ਉੱਤੇ। ਇੱਕ ਪਾਰਟੀ ਉਹ ਜਿਹੜੀ ਸੱਤਾਧਾਰੀ ਪਾਰਟੀ ਆ, ਮੇਰਾ ਭਾਵ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਵਜੂਦ ਦੀ ਲੜਾਈ ਲੜੇਗੀ ਤੇ ਅਕਾਲੀਦੱਲ ਵੀ ਆਪਣੀ ਵਜੂਦ ਦੀ ਜਿਹੜੀ ਆ ਉਹ ਲੜਾਈ ਜਿਹੜੀ ਆ ਇਸ ਟਾਈਮ ਦੇ ਉੱਤੇ ਲੜੇਗਾ। ਨੈਸ਼ਨਲ ਲੈਵਲ ਤੇ ਕਾਂਗਰਸ ਜਿਹੜੀ ਆ ਉਹ ਆਪਣੇ ਵਜੂਦ ਦੀ ਲੜਾਈ ਲੜੇਗੀ ਤੇ ਭਾਜਪਾ ਜਿਹੜੀ ਆ ਉਹ ਪੰਜਾਬ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਲੜਾਈ ਲੈ ਕੇ ਚੱਲੀ ਆ, ਜਿਹਨੂੰ ਕਿ ਬਿਲਕੁਲ ਇੱਕ ਕਮਜ਼ੋਰ ਕੜੀ ਦੇ ਰੂਪ ਦੇ ਵਿੱਚ ਪੰਜਾਬ ਵਿੱਚ, ਜਿੱਥੇ ਕਿ ਭਾਜਪਾ ਨੂੰ ਬਿਲਕੁਲ ਥਾਂ ਨਹੀਂ ਦਿੱਤੀ ਜਾ ਰਹੀ ਸੀ, ਤੇ ਉਹਨੇ ਗੈਰ ਜਿਹੜੇ ਉਹਨਾਂ ਦੇ ਸੰਘ ਦੇ ਬੰਦੇ ਨੇ, ਗੈਰ ਸੰਘ ਦੇ ਉਮੀਦਵਾਰ ਉਹਨਾਂ ਨੇ ਉਤਾਰ ਕੇ ਇੱਕ ਅਲੱਗ ਕਿਸਮ ਦੀ ਖੇਡ ਜਿਹੜੀ ਆ ਉਹ ਖੇਡੀ ਆ। ਇਹਨਾਂ ਦੇ ਉੱਤੇ ਆਪਾਂ ਅੱਜ ਗੱਲਬਾਤ ਜਿਹੜੀ ਆ ਉਹ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਅਕਾਲੀਦੱਲ ਜਿਹੜਾ ਉਹ ਆਪਣੇ ਰਵਾਇਤੀ ਜੋ ਸਿਧਾਂਤ ਸੀ ਉਹਨਾਂ ਵੱਲ ਮੁੜਨ ਦੀ ਕੋਸ਼ਿਸ਼ ਜਾਂ ਰਿਵਾਈਵਲ ਤੇ ਰਿਵਾਈਵਲ ਦੇ ਨਾਲ ਸਰਵਾਈਵਲ ਵੱਲ ਵਧਣ ਦੀ ਕੋਸ਼ਿਸ਼ ਕਰਦੇ ਕਰਦੇ ਕਿਤੇ ਨਾ ਕਿਤੇ ਫੇਰ ਠੇਡੇ ਲੱਗਦੇ ਨੇ, ਫੇਰ ਅੱਗੇ ਰੋੜੇ ਬਣਦੇ ਨੇ, ਕਿਉਂਕਿ ਕਾਰਨ ਇਹ ਆ ਕਿ ਪੂਰਨ ਰੂਪ ਦੇ ਵਿੱਚ ਉਹ ਆਪਣੇ ਸਿਧਾਂਤ ਨੂੰ ਪਰਨਾਏ ਨਹੀਂ ਹੋਏ ਤੇ ਉਸ ਕਾਰਨ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਜਾਂ ਤੇ ਉਹ ਆਪਣੇ ਸਿਧਾਂਤ ਨੂੰ ਪੂਰੀ ਤਰ੍ਹਾਂ ਦੇ ਨਾਲ ਪਰਨਾ ਕੇ ਚੱਲਦੇ ਤੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੋ ਜਾਂਦਾ ਕਿ ਇਹ ਮੁੜਨ ਵਾਲੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇਹ ਆਪਣੀ ਪੁਰਾਣੀਆਂ ਰਵਾਇਤਾਂ ਤੇ ਖੜੇ ਹੋਣ ਵਾਲੇ ਨੇ, ਇਹ ਗੱਲ ਕਰਨ ਵਾਲੇ ਨੇ ਪੰਜਾਬ ਪੰਜਾਬੀਅਤ ਦੀ, ਤੇ ਇੱਕੋ ਇੱਕ ਜਿਹੜੀ ਪਾਰਟੀ ਆ ਜਿਹਨੂੰ ਆਪਾਂ ਕਹਿ ਸਕਦੇ ਹੈਗੇ ਆ ਕਿ ਇਹ ਇੱਕ ਕਿਸਮ ਦੀ ਉਹ ਪਾਰਟੀ ਆ ਕਿ ਜਿਹੜੀ ਰੀਜਨਲ ਪਾਰਟੀ ਆ, ਜਿਹੜੀ ਪੰਜਾਬ ਦੀ ਪੰਜਾਬੀਅਤ ਦੀ ਗੱਲ ਕਰ ਸਕਦੀ ਆ। ਪਰ ਪਿਛਲਾ ਲੰਮਾ ਸਮਾਂ ਬਾਦਲ ਦੇ ਇੰਨੀ ਵਾਰ ਮੁੱਖ ਮੰਤਰੀ ਬਣਨ ਦੇ ਬਾਵਜੂਦ ਆਪਣੇ ਹਿੱਤਾਂ ਤੋਂ ਇਲਾਵਾ, ਆਪਣੇ ਨਿੱਜੀ ਹਿੱਤਾਂ ਤੋਂ ਇਲਾਵਾ, ਸਵਾਰਨ ਦੇ ਇਲਾਵਾ ਪੰਜਾਬ ਦਾ ਕੁਝ ਨਹੀਂ ਸਵਾਰਿਆ ਤੇ ਅੱਜ ਹਾਸ਼ੀਏ ਦੇ ਵਿੱਚ ਧੱਕੇ ਜਾਣ ਦਾ ਕਾਰਨ ਵੀ ਇਹ ਆ ਕਿ ਲੋਕਾਂ ਦਾ ਵਿਸ਼ਵਾਸ ਗਵਾ ਚੁੱਕੀ ਹੈ ਪਾਰਟੀ। ਅੱਜ ਵੀ ਜਿਹੜੀ ਆ ਉਹ ਆਪਣੇ ਹੋਂਦ ਦੀ ਲੜਾਈ ਲੜਨੀ, ਮੈਨੂੰ ਲੱਗਦਾ ਕਿ ਇਹ ਇੱਕ ਰੀਜਨਲ ਪਾਰਟੀ ਵਾਸਤੇ ਬਹੁਤ ਸ਼ਰਮਨਾਕ ਗੱਲ ਜਿਹੜੀ ਆ ਉਹ ਹੈਗੀ ਆ। ਤੇ ਉਹਦੇ ਉਹਦਾ ਜ਼ਿੰਮੇਵਾਰ ਕੋਈ ਹੋਰ ਨਹੀਂ ਆ, ਉਹਦਾ ਜ਼ਿੰਮੇਵਾਰ ਅਕਾਲੀਦੱਲ, ਜਿਹੜੀ ਇੱਕ ਪ੍ਰਾਈਵੇਟ ਲਿਮਟਿਡ ਤੌਰ ਦੇ ਉੱਤੇ ਚਲਾਈ ਜਾਣ ਵਾਲੀ ਪਾਰਟੀ ਬਣਾ ਦਿੱਤੀ ਗਈ ਤੇ ਇਹ ਬਾਦਲ ਪਰਿਵਾਰ ਦੇ ਬਣਾਏ ਜਾਣ ਦੇ ਕਾਰਨ ਇਹ ਸਾਰਾ ਕੁਝ ਵਾਪਰਿਆ। ਤੇ ਅੱਜ ਵੀ ਇਹ ਫਿਰ ਉੱਥੇ ਹੀ ਆ ਕੇ ਖੜੇ ਨੇ। ਅੱਜ ਵੀ ਜਿਹੜੇ ਕੋਈ ਸਰਵੇ ਆਉਂਦੇ ਨੇ, ਇਹਨਾਂ ਨੂੰ ਇੱਕ ਵੀ ਸੀਟ ਜਿਹੜੀ ਆ ਉਹ ਨਹੀਂ ਦਿੰਦੇ ਹੈਗੇ। ਚਲੋ ਸਰਵਿਆਂ ਦੇ ਉੱਤੇ ਆਪਾਂ ਨਾ ਵੀ ਜਾਈਏ, ਆਪਾਂ ਗੱਲ ਕਰਦੇ ਹਾਂ ਕਿ ਸਿਧਾਂਤਕ ਸਿਧਾਂਤਕ ਪੱਖ ਕਿੱਥੇ ਗਿਆ, ਸਿਧਾਂਤ ਕਿੱਥੇ ਗਿਆ, ਅਕਾਲੀਦੱਲ ਦਾ ਉਹ ਪੁਰਾਣਾ ਸਿਧਾਂਤ ਕਿੱਥੇ ਗਿਆ, ਉਹ ਹੌਲੀ ਹੌਲੀ ਕਰਦੇ ਕਿੱਦਾਂ ਜਜ਼ਬ ਹੋਇਆ, ਜਿਨ੍ਹਾਂ ਦੇ ਨਾਲ ਯਾਰੀ ਲਾਈ ਉਹ ਉਹਨਾਂ ਨੇ ਬਿਲਕੁਲ ਇਹਨਾਂ ਨੂੰ ਇੱਕ ਹਾਸ਼ੀਏ 'ਚ ਧੱਕਣ ਦੀ ਕੋਈ ਕਸਰ ਛੱਡੀ ਨਹੀਂ ਤੇ ਹਾਸ਼ੀਏ 'ਚ ਧੱਕ ਦਿੱਤਾ ਬਿਲਕੁਲ ਦੇ ਨਾਲ। ਲੋਕਾਂ ਦਾ, ਆਪਣੇ ਲੋਕਾਂ ਦਾ ਵਿਸ਼ਵਾਸ ਗਵਾਇਆ, ਆਪਣੇ ਲੋਕਾਂ ਦੇ ਹੱਥੋਂ ਬੇਪੱਤੀਆਂ ਕਰਵਾਈਆਂ, ਆਪਣੇ ਹੀ ਲੋਕਾਂ ਦੇ ਹੱਥੋਂ ਅੱਜ ਇਹਨਾਂ ਨੂੰ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਜਿਹੜੇ ਹਾਲਾਤ ਨੇ ਉਹਨਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ। ਦੂਜਾ ਪੱਖ ਮੈਂ ਗੱਲ ਕੀਤੀ ਆ ਕਿ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਜਿਹੜੀ ਜਿਹੜੀ ਉਹ ਉਹਨਾਂ ਨੂੰ ਇਹ ਲੱਗਦਾ ਸੀ ਨਾ ਕਿ ਅਸੀਂ ਇਹ ਐਮਐਲਏ ਦੀਆਂ, ਵਿਧਾਨ ਸਭਾ ਦੀਆਂ ਇਲੈਕਸ਼ਨਸ ਦੇ ਵਿੱਚ ਇੱਕ ਹੁੰਝਾ ਫੇਰ ਜਿੱਤ ਬਾਨਵੇਂ ਜਿਹੜੀ ਆ ਉਹ ਅਸੀਂ ਜਿੱਤ ਗਏ ਤੇ ਸਾਡੇ ਵਾਸਤੇ ਬਹੁਤ ਵੱਡਾ ਜਿਹੜਾ ਉਹ ਮਾਰਕਾ ਸੀਗਾ। ਅਸਲ 'ਚ ਅੱਕੇ ਹੋਏ ਲੋਕਾਂ ਨੇ ਅਕਾਲੀਦੱਲ ਤੇ ਕਾਂਗਰਸ ਤੋਂ ਜਿਹੜਾ ਹੈ ਉਹ ਇਹਨਾਂ ਨੂੰ ਜਿਤਾਇਆ, ਇਹਨਾਂ ਨੂੰ ਨਹੀਂ ਜਿਤਾਇਆ, ਬੇਸਿਕਲੀ ਉਹਨਾਂ ਨੇ ਕਾਂਗਰਸ ਤੇ ਅਕਾਲੀਦੱਲ ਨੂੰ ਖੁੱਡੇ ਲਾਈਨ ਲਾਇਆ ਕਿ ਉਹਨਾਂ ਤੋਂ ਇੰਨੇ ਅੱਕੇ ਹੋਏ ਸੀਗੇ। ਤੇ ਅੱਜ ਜਦੋਂ ਤੁਸੀਂ ਟੀਸੀ ਤੇ ਪਹੁੰਚ ਕੇ ਥੱਲਿਓਂ ਤੁਹਾਡਾ ਸਾਰਾ ਕੁਝ ਖਿੱਚਿਆ ਜਾ ਰਿਹਾ ਹੋਵੇ, ਅੱਜ ਤੇਰਾਂ ਉਮੀਦਵਾਰ ਵੀ ਨਹੀਂ ਤੁਹਾਨੂੰ ਜਿਹੜੇ ਨੇ ਉਹ ਨਹੀਂ ਲੱਭੇ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਨੇ ਫਿਰ ਆਲੇ ਦੁਆਲੇ ਲੱਭੇ, ਕਈ ਟਿਕਟ ਦਿੱਤੇ ਹੋਏ ਵੀ ਬੰਦੇ ਇਹਨਾਂ ਦੇ ਚਲ ਗਏ, ਜਨਾ ਕਿ ਉਹ ਸੁਸ਼ੀਲ ਰਿੰਕੂ ਦੀ ਗੱਲ ਆਪਾਂ ਕਰ ਲਈਏ, ਉਹ ਚਲੇ ਗਿਆ। ਤੇ ਇਹਨਾਂ ਨੂੰ ਫਿਰ ਹੁਣ ਲੱਗਿਆ ਕਿ ਹੁਣ ਕਹਾਣੀ ਕਿੱਧਰ ਨੂੰ ਹੈ, ਆਪਣਿਆਂ ਨੂੰ ਪਚਲਾ ਫਲੂ ਕੇ ਇਹਨਾਂ ਨੂੰ ਹੀ ਦੇ ਦਿਓ। ਤੇ ਜਿਹੜੀਆਂ ਬਾਕੀ ਇਹਨਾਂ ਨੇ ਹੁਣ ਪੂਰੀਆਂ ਤੇਰਾਂ ਜਿਹੜੀਆਂ ਨੇ ਉਹ ਸੀਟਾਂ ਜਿਹੜੀਆਂ ਐਲਾਨ ਦਿੱਤੀਆਂ ਤੇ ਉਹਦੇ ਚ ਕਈ ਬੰਦੇ ਐਸੇ ਨੇ ਜਿਨ੍ਹਾਂ ਦਾ ਕਿਸੇ ਨੇ ਨਾਮ ਹੀ ਨਹੀਂ ਸੁਣਿਆ। ਇਹਨਾਂ ਨੇ ਆਪਣੀ ਲੀਡਰਸ਼ਿਪ ਇਹਨਾਂ ਨੇ ਪੈਦਾ ਹੀ ਨਹੀਂ ਹੋਣ ਦਿੱਤੀ। ਅਸਲ ਦੇ ਵਿੱਚ ਬਾਰਾਂ ਤੇਰਾਂ ਸਾਲ ਹੋ ਗਏ ਪਾਰਟੀ ਬਣੀ ਨੂੰ, ਇੱਕ ਕਿਸਮ ਦਾ ਕੋਈ ਚਿਹਰੇ ਮੋਹਰੇ ਵਾਲੇ ਲੀਡਰ ਜਿਹੜੇ ਨੇ ਉਹ ਨਾ ਪਹਿਲੀ ਕਤਾਰ ਨੂੰ ਛੱਡ ਦਈਏ ਤਾਂ ਨਾ ਦੂਜੀ ਕਤਾਰ ਦੇ ਬਣ ਸਕੇ, ਨਾ ਤੀਜੀ ਦੇ ਬਣ ਸਕੇ, ਨਾ ਚੌਥੀ ਦੇ ਬਣ ਸਕੇ, ਨਾ ਕੋਈ ਇਸ ਤਰ੍ਹਾਂ ਦਾ ਇਹ ਇੱਕ ਕਿਸਮ ਦਾ ਗਰੁੱਪ ਜਿਹੜਾ ਐਕਟਿਵ ਗਰੁੱਪ ਦੇ ਰੂਪ ਦੇ ਵਿੱਚ ਬਣ ਸਕਿਆ ਹੋਵੇ, ਸਵਾਏ ਕੇਜਰੀਵਾਲ ਦੇ ਚਿਹਰੇ ਤੋਂ ਤੇ ਥੋੜਾ ਬਹੁਤਾ ਭਗਵੰਤ ਮਾਨ ਦੇ ਚਿਹਰੇ ਤੋਂ। ਬਾਕੀ ਤਕਰੀਬਨ ਤਕਰੀਬਨ ਜੇ ਆਪਾਂ ਇਹਨਾਂ ਦੇ ਬਾਕੀ ਲਾ ਲਓ, ਮਨੀਸ਼ ਸਿਸੋਦੀਆ ਉਦਾਂ ਜਿਹੜਾ ਸੀਗਾ ਉਹ ਦਿੱਲੀ ਤੱਕ ਸੀਗਾ ਤੇ ਉਹ ਉਦਾਂ ਅੰਦਰ, ਇਹਨਾਂ ਦੇ ਉਹ ਜੈਨ ਜਿਹੜਾ ਹੈਗਾ ਉਹ ਅੰਦਰ ਆ, ਸੰਜੇ ਸਿੰਘ ਹੁਣ ਨਿਕਲ ਕੇ ਆਇਆ ਹੈਗਾ। ਸੋ ਬਾਕੀ ਵੀ ਜਿਹੜੇ ਇਹਨਾਂ ਦੀ ਜਿਹੜੀ ਲੀਡਰਸ਼ਿਪ ਆ ਤੇ ਜਿਹੜੇ ਪੁਰਾਣੀ ਲੀਡਰਸ਼ਿਪ ਸੀ ਜਿਹੜੀ ਇਹਨਾਂ ਦੇ ਨਾਲ ਚੱਲੀ, ਜਿਨ੍ਹਾਂ ਨੇ ਐਸਟੈਬਲਿਸ਼ ਕਰਨ ਚ ਮਦਦ ਕੀਤੀ, ਉਹ ਲੋਕ ਜਿਹੜੇ ਨੇ ਉਹ ਜਾਂ ਤਾਂ ਪਾਰਟੀ ਛੱਡ ਗਏ ਜਾਂ ਇਹਨਾਂ ਵੱਲੋਂ ਉਹਨਾਂ ਨੂੰ ਮਜਬੂਰ ਕਰ ਦਿੱਤਾ ਗਿਆ। ਤੇ ਇਹੋ ਜਿਹੀ ਸਥਿਤੀ ਆਉਣ ਕਰਕੇ ਅੱਜ ਇਹ ਸਥਿਤੀ ਇਹ ਇਹ ਹੋਈ ਪਈ ਆ ਇਹਨਾਂ ਦੀ। ਅੱਜ ਇਹ ਉਹਨਾਂ ਹਾਲਾਤਾਂ ਨਾਲ ਹੀ ਗੁਜ਼ਰ ਰਹੇ ਨੇ ਕਿ ਇਹਨਾਂ ਕੋਲ ਵੀ ਕੋਈ ਜਿਹੜਾ ਹੈ ਆਪਣੇ ਵਜੂਦ ਦੀ ਲੜਾਈ ਲੜਨ ਤੋਂ ਇਲਾਵਾ ਕੁਝ ਨਹੀਂ ਰਹਿ ਗਿਆ। ਤੇਰਾਂ ਜ਼ੀਰੋ ਦੀਆਂ ਗੱਲਾਂ ਕਰਨ ਵਾਲੇ ਜਰਾ ਇਹ ਸੋਚਣ ਤੇ ਸਹੀ ਕਿ ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲ ਦੋ ਸਾਲ ਦਾ ਲੇਖਾ ਜੋਖਾ ਕਰਨਾ। ਕੱਲਾ ਬਿਜਲੀ ਦੇ ਯੂਨਿਟ ਦੇ ਸਿਰ ਦੇ ਉੱਤੇ ਤੁਸੀਂ ਇਲੈਕਸ਼ਨ ਜਿੱਤਣ ਦੀਆਂ ਗੱਲਾਂ ਸੋਚ ਰਹੇ ਹੋ, ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਇੰਨੇ ਜ਼ਿਆਦਾ ਇਸ ਬੁੱਧੀ ਦੇ ਮਾਲਕ ਨਹੀਂ ਹੈ ਕਿ ਤੁਹਾਡੀਆਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਉਹ ਫੇਰ ਉਲਝ ਕੇ ਜਿਹੜਾ ਹੈ ਉਹ ਰਹਿ ਜਾਣਗੇ। ਸੋ ਇਹ ਇੱਕ ਬੜਾ ਵੱਡਾ ਜਿਹੜਾ ਹੈਗਾ ਉਹ ਇਹਨਾਂ ਵਾਸਤੇ ਕਾਰਨ ਹੈ ਦੋ ਪਾਰਟੀਆਂ ਵਜੂਦ ਦੀ ਲੜਾਈ। ਜਿਹੜੀ ਤੀਜੀ ਮੈਂ ਗੱਲ ਕੀਤੀ ਹੈਗੀ ਆ ਕਿ ਜਿਹੜਾ ਸਭ ਤੋਂ ਵੱਡਾ ਬੀਜੇਪੀ ਨੇ ਪੱਤਾ ਜਿਹੜਾ ਉਹ ਖੇਡਿਆ। ਬੀਜੇਪੀ ਨੇ ਹੁਣ ਤੱਕ ਆਪਣੇ ਸੰਘ ਦੇ ਬੰਦੇ, ਸੰਘ ਦੇ ਚਿਹਰੇ ਉਹਨਾਂ ਨੇ ਬਹੁਤ ਦੇਰ ਤੋਂ ਅਕਾਲੀਦੱਲ ਨਾਲ ਗੱਠਜੋੜ ਕਰਕੇ ਅੱਗੇ ਆਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਬੜਾ ਵੱਡਾ ਆਲਮੋਸਟ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਵਿਰੋਧ ਦਾ ਹੀ ਸਾਹਮਣਾ ਕਰਨਾ ਪਿਆ। ਕਾਰਨ ਇਹ ਆ ਕਿ ਕਿਸਾਨੀ ਸੜਕਾਂ ਤੇ ਆ, ਕਿਸਾਨ ਅੱਜ ਵੀ ਬੀਜੇਪੀ ਦਾ ਵਿਰੋਧ ਦੋ ਪ੍ਰਦੇਸ਼ਾਂ ਦੇ ਵਿੱਚ ਤਾਂ ਪੱਕਾ ਹੀ ਆ, ਪੰਜਾਬ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਜਿਹੜਾ ਉਹ ਲਗਾਤਾਰ ਤੁਸੀਂ ਅਸੀਂ ਦੇਖ ਹੀ ਰਹੇ ਆ ਉਹ ਹੋ ਰਿਹਾ ਹੈਗਾ। ਸੋ ਉਹਦੇ ਵਿੱਚ ਵੀ ਇਹਨਾਂ ਨੂੰ ਕੋਈ ਕਾਮਯਾਬੀ ਮਿਲਦੀ ਨਾ ਦੇਖ ਕੇ ਤੇ ਫਿਰ ਇਹਨਾਂ ਨੇ ਜਿਹੜੇ ਜਿਹੜੇ ਗੈਰ ਸੰਘ ਦੇ ਬੰਦੇ ਆ ਇਹਨਾਂ ਨੇ ਆਲੇ ਦੁਆਲਿਓਂ, ਜਿੱਦਾਂ ਆਪਾਂ ਪਰਮਪਾਲ ਕੌਰ ਸਿੱਧੂ ਯਾਨੀ ਕਿ ਸਿਕੰਦਰ ਸਿੰਘ ਮਲੂਕਾ ਦੀ ਬਹੂ ਰਾਣੀ ਜਿਹੜੀ ਆ ਉਹਨੂੰ ਲੈ ਕੇ ਆਂਦਾ, ਜਾਂ ਹੋਰ ਇਹਨਾਂ ਨੇ ਜਿਹੜਾ ਸੁਸ਼ੀਲ ਰਿੰਕੂ ਸੀ ਉਹਨੂੰ ਲੈ ਕੇ ਆਂਦਾ, ਜਾਂ ਹੋਰ ਇਸ ਤਰ੍ਹਾਂ ਦੇ ਬੰਦੇ ਜਿਹੜੇ ਬਿਲਕੁਲ ਸਿੱਧੇ ਰੂਪ ਦੇ ਵਿੱਚ ਸੰਘ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਅੰਦਰੋਂ ਨਿੱਕਰਾਂ ਪਾਈਆਂ ਹੋਣ ਤਾਂ ਕੋਈ ਕਹਿ ਨਹੀਂ ਸਕਦੇ ਹੈਗੇ, ਸ਼ਾਇਦ ਕਿਤੇ ਪਾ ਲਈਆਂ ਹੋਣ, ਲੰਬੇ ਸਮੇਂ ਤੋਂ ਪਾ ਕੇ ਰੱਖੀਆਂ ਹੋਣ ਤੇ ਕਿਤੇ ਬਾਹਰ ਹੋਣ ਆਈਆਂ ਹੋਣ, ਪਰ ਸਿੱਧਾ ਉਹਨਾਂ ਦਾ ਸੰਘ ਦੇ ਨਾਲ ਕੋਈ ਹੈ ਨਹੀਂ ਹੈ। ਤੇ ਅੱਜ ਤੋਂ ਪਹਿਲਾਂ ਇਹ ਸੋਚਿਆ ਜਾ ਰਿਹਾ ਸੀਗਾ ਕਿ ਜਿਹੜਾ ਬੀਜੇਪੀ ਦਾ ਜਿਹੜਾ ਉਹ ਵਿਰੋਧ ਜਿਸ ਲੈਵਲ ਦੇ ਉੱਤੇ ਹੋ ਰਿਹਾ ਕਿ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਹੈਗਾ, ਤੇ ਇਹ ਜਿਹੜੇ ਇਹਨਾਂ ਨੇ ਕੈਂਡੀਡੇਟ ਨੌਨ ਸੰਘੀਏ ਖਿਲਾਰ ਕੇ ਇੱਕ ਅਲੱਗ ਕਿਸਮ ਦਾ ਜਿਹੜਾ ਚੋਣ ਦਾ ਜਿਹੜਾ ਦੰਗਲ ਆ, ਉਹਨੂੰ ਅਲੱਗ ਕਿਸਮ ਦਾ ਇੱਕ ਸਟਰਕਚਰ ਜਿਹੜਾ ਉਹ ਦੇ ਦਿੱਤਾ। ਭਾਵੇਂ ਕਿ ਉਹਨਾਂ ਨੂੰ ਪਤਾ ਹੈ ਕਿ ਸ਼ਾਇਦ ਸੀਟਾਂ ਤਾਂ ਸਾਡੇ ਹੱਥ ਇਸ ਰੂਪ ਦੇ ਵਿੱਚ ਨਾ ਲੱਗਣ, ਪਰ ਵਿਧਾਨ ਸਭਾ ਤੱਕ ਸਤਾਈ ਤੱਕ ਅਸੀਂ ਕੁਛ ਨਾ ਕੁਛ ਇੱਥੇ ਆਪਣਾ ਜਿਹੜੀ ਆ ਐਸਟੈਬਲਿਸ਼ਮੈਂਟ ਕਰਨ ਦੇ ਵਿੱਚ ਸ਼ਾਇਦ ਕਾਮਯਾਬ ਜਿਹੜਾ ਹੋ ਜਾਵਾਂਗੇ, ਕਿਉਂਕਿ ਅਸੀਂ ਇੱਥੋਂ ਵੋਟ ਬੈਂਕ ਇਕੱਠਾ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਲੋਕਾਂ ਤੱਕ ਪਹੁੰਚ ਸਕਦੇ ਹਾਂ, ਕਮ ਸੇ ਕਮ ਸ਼ਹਿਰੀ ਵੋਟ ਜਿਹੜੀ ਆ ਉਹਨੂੰ ਆਪਣੇ ਹੱਕ ਦੇ ਵਿੱਚ ਕਰ ਸਕਦੇ ਹਾਂ। ਇੱਥੋਂ ਹੀ ਇਹਨਾਂ ਦੀ ਐਸਟੈਬਲਿਸ਼ਮੈਂਟ ਜਿਹੜੀ ਆ ਉਹ ਦਿਖੇਗੀ। ਯਾਨੀ ਕਿ ਜਿਹੜਾ ਬਿਲਕੁਲ ਇਹ ਸੋਚਿਆ ਜਾ ਰਿਹਾ ਸੀਗਾ ਕਿ ਬੀਜੇਪੀ ਨੂੰ ਕੋਈ ਬਹੁਤਾ ਜ਼ਿਆਦਾ ਪੰਜਾਬ ਦੇ ਵਿੱਚ ਹੁੰਗਾਰਾ ਜਿਹੜਾ ਹੈ ਉਹ ਨਹੀਂ ਮਿਲਣਾ, ਪਰ ਉਹਨਾਂ ਨੇ ਆਲੇ ਦੁਆਲਿਓਂ ਜਿਹੜੇ ਕੈਂਡੀਡੇਟਸ ਜਿਸ ਰੂਪ ਦੇ ਵਿੱਚ ਲੈ ਕੇ ਆਂਦੇ, ਜਿੱਦਾਂ ਕਿ ਪਟਿਆਲੇ ਤੋਂ ਪ੍ਰਨੀਤ ਕੌਰ ਨੂੰ ਲੈ ਕੇ ਆਂਦਾ, ਜਿਹੜੀ ਕਿ ਲਗਾਤਾਰ ਕਾਂਗਰਸ ਦੀ ਸੀਟ ਤੋਂ ਐਮਪੀ ਇੰਨੀ ਵਾਰ ਰਹਿਣ ਦੇ ਬਾਵਜੂਦ ਬੀਜੇਪੀ ਦੇ ਵਿੱਚ ਜਾਣਾ, ਕਿਉਂਕਿ ਉਹਨਾਂ ਦੇ ਪਤੀ ਦੇਵ ਜਿਹੜੇ ਨੇ ਉਹ ਉੱਥੇ ਬੀਜੇਪੀ ਦੇ ਵਿੱਚ ਪਹਿਲਾਂ ਜਾ ਚੁੱਕੇ ਆ, ਕਿਉਂਕਿ ਉੱਥੇ ਆਪਣਾ ਘਰ ਪਹਿਲਾਂ ਉਹ ਬਣਾ ਚੁੱਕੇ ਹੈਗੇ ਆ। ਸੋ ਉਹਨਾਂ ਨੇ ਇੱਕ ਅਲੱਗ ਤਰ੍ਹਾਂ ਦੀ ਫਾਈਟ ਜਿਹੜੀ ਆ ਉਹ ਲੈ ਕੇ ਆਂਦੀ। ਕਾਂਗਰਸ ਦੀ ਸਥਿਤੀ ਵੀ ਕੁਝ ਇਸ ਤਰ੍ਹਾਂ ਦੀ ਆ। ਕਾਂਗਰਸ ਦੇ ਵਿੱਚ ਵੀ ਜਿਹੜਾ ਹੈ ਸਭ ਕੁਝ ਚੰਗਾ ਨਹੀਂ ਆ, ਕਿਉਂਕਿ ਜਿੱਥੇ ਕਿਤੇ ਇਦਾਂ ਲੱਗ ਰਿਹਾ ਲੋਕਾਂ ਨੂੰ ਕਿ ਕਿਤੇ ਇਹ ਆਪਸ ਜਿੱਥੇ ਕਿਤੇ ਇਹਨਾਂ ਨੇ ਕੋਈ ਮਾੜੀ ਮਾੜੇ ਕੈਂਡੀਡੇਟ ਦਿੱਤੇ ਨੇ, ਜਿਹੜੀ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਕੋਲ ਕੈਂਡੀਡੇਟ ਹੈ ਵੀ ਕਿਹੜੇ ਸੀਗੇ? ਸੋ ਉਹਨਾਂ ਕੋਲ ਹਾਲਾਤ ਵੀ ਕੁਝ ਨਹੀਂ, ਤੇ ਹੋ ਸਕਦਾ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਸਵਾਲ ਪੈਦਾ ਹੋ ਜਾਵੇ ਕਿ ਕਿਤੇ ਇਹਨਾਂ ਦੀ ਕਿਤੇ ਇਹ ਇਕੱਠੇ ਰਲੀਆਂ ਤਾਂ ਨਹੀਂ ਚੁਗ ਰਹੇ, ਕਿਉਂਕਿ ਇਹ ਇਸ ਤਰ੍ਹਾਂ ਦੀ ਕਹਾਣੀ ਤਾਂ ਨਹੀਂ ਕੋਈ ਕਿ ਇਹ ਆਪਸਦਾਰੀ 'ਚ ਇਹਨਾਂ ਨੇ ਕਹਿਤਾ ਕਿ ਜਿੱਥੇ ਸਾਡਾ ਕੋਈ ਚੰਗਾ ਸਟਰੋਂਗ ਕੈਂਡੀਡੇਟ ਆ ਕਾਂਗਰਸ ਦਾ, ਉੱਥੇ ਤੁਸੀਂ ਹਲਕਾ ਕੈਂਡੀਡੇਟ ਜਿਹੜਾ ਉਹ ਦੇ ਦਿਓ ਤਾਂ ਕਿ ਸਾਨੂੰ ਕਿਤੇ ਕੁਝ ਫਾਇਦਾ ਜਿਹੜਾ ਹੋ ਸਕੇ। ਕਿਉਂਕਿ ਲੋਕਾਂ ਦੇ ਮਨਾਂ 'ਚ ਸਵਾਲ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਪੈਦਾ ਜਿਹੜੇ ਨੇ ਹੁੰਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਕੋਲ ਵੀ ਕੋਈ ਬਹੁਤ ਵੱਡੀ ਗੇਮ ਤਾਂ ਹੈ ਨਹੀਂ ਗੀ, ਕਿਉਂਕਿ ਦਿੱਲੀ ਲਾ ਲਓ ਤੇ ਹਰਿਆਣੇ 'ਚ ਇੱਕ ਸੀਟ ਇਹਨਾਂ ਕੋਲ ਹੈਗੀ ਆ, ਤੇ ਦੂਜਾ ਜਿਹੜਾ ਪੰਜਾਬ ਦੇ ਵਿੱਚ ਹੀ ਇਹਨਾਂ ਕੋਲ ਹੈਗਾ, ਗੋਆ ਦੇ ਵਿੱਚ ਇੱਕ ਦੋ ਸੀਟਾਂ ਜਿਹੜੀਆਂ ਕੋਈ ਇਹਨਾਂ ਕੋਲ ਹੋਣਗੀਆਂ, ਤੇ ਗੁਜਰਾਤ 'ਚ ਇਹਨਾਂ ਕੋਲ ਦੋ ਸੀਟਾਂ ਨੇ। ਕੋਈ ਐਡੀ ਵੱਡੀ ਕਹਾਣੀ, ਜਦ ਕਿ ਉਹ ਨੈਸ਼ਨਲ ਪਾਰਟੀ ਬਣਨ ਦੇ ਬਾਵਜੂਦ ਕੋਈ ਐਡੀ ਵੱਡੀ ਕਹਾਣੀ ਤਾਂ ਜਾਂ ਉਲਟ ਫੇਰ ਕੋਈ ਇਹੋ ਜਿਹਾ ਜਿਹੜਾ ਉਹ ਕੀਤਾ ਨਹੀਂ ਜਾ ਸਕਦਾ। ਸੋ ਇਹਨਾਂ ਦੀ ਇੱਕ ਬੜੀ ਵੱਡੀ ਵਜੂਦ ਦੀ ਲੜਾਈ ਆ ਜਿਹੜੀ ਕਿ ਇਹਨਾਂ ਨੇ ਹੁਣ ਲੜਨੀ ਹੈਗੀ ਆ। ਇੰਨੀ ਪਾਵਰ ਨਹੀਂ ਆ ਤੇ ਇੰਨਾ ਕੁਝ ਹੁਣ ਮੈਨੂੰ ਲੱਗਦਾ ਕਿ ਪ੍ਰਚਾਰ ਕੇ ਲੋਕਾਂ ਦੇ ਘਰਾਂ ਤੱਕ ਕੈਂਡੀਡੇਟ ਨੂੰ, ਉਹਨਾਂ ਦੇ ਚਿਹਰਿਆਂ ਨੂੰ, ਉਹਨਾਂ ਦੀਆਂ ਉਪਲਬਧੀਆਂ ਨੂੰ ਮੈਨੂੰ ਲੱਗਦਾ ਨਹੀਂ ਕਿ ਉਸ ਲੈਵਲ ਦੇ ਉੱਤੇ ਇਹ ਜਿਹੜਾ ਉਹ ਕਰ ਪਾਉਣਗੇ। ਸੋ ਇਹਨਾਂ ਦੀ ਵਜੂਦ ਦੀ ਲੜਾਈ ਹੈਗੀ ਆ। ਕਾਂਗਰਸ ਨੈਸ਼ਨਲ ਲੈਵਲ ਦੇ ਉੱਤੇ ਆਪਣੀ ਵਜੂਦ ਦੀ ਲੜਾਈ ਤਾਂ ਲੜ ਹੀ ਰਹੀ ਆ। ਪੰਜਾਬ 'ਚ ਉਹਨਾਂ ਦੀ ਸਥਿਤੀ ਜਿਹੜੀ ਆ ਉਹ ਬੜੀ ਸਿੱਧੀ ਸਪਸ਼ਟ ਆ ਕਿ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਆ, ਤਾਂ ਅਸੀਂ ਆਪਣੇ ਤਰੀਕੇ ਨਾਲ ਜਿਹੜੀ ਆ ਚੋਣ ਲੜਾਂਗੇ। ਸੋ ਚੌ ਗੁਣੇ ਮੁਕਾਬਲਿਆਂ ਦੇ ਵਿੱਚ ਪੰਜਾਬ ਦੇ ਲੋਕਾਂ ਕੋਲ ਜਿਹੜਾ ਹੈ ਉਹ ਇੱਕ ਬੜੀ ਵੱਡੀ ਇਸ ਟਾਈਮ ਦੇ ਉੱਤੇ ਇੱਕ ਅਲੱਗ ਕਿਸਮ ਦੀ ਚੋਣ ਉਹਨਾਂ ਦੇ ਸਾਹਮਣੇ ਆਣ ਖੜੀ ਹੋਈ ਆ। ਲੋਕ ਇਸ ਟਾਈਮ ਦੇ ਉੱਤੇ ਕੈਂਡੀਡੇਟ ਨੂੰ ਚੁਣਨ ਜਾਂ ਪਾਰਟੀਆਂ ਨੂੰ ਚੁਣਨ, ਇਸ ਗੱਲ ਦੇ ਉੱਤੇ ਵੀ ਕਨਫਿਊਜ਼ ਨੇ। ਹੌਲੀ ਹੌਲੀ ਸਥਿਤੀ ਹੋਰ ਅੱਗੇ ਹੋ ਜਾਊਗੀ ਜਦੋਂ ਇਹ ਸਾਰਿਆਂ ਦੇ ਕਾਗਜ਼ ਜਿੰਨੀ ਦੇਰ ਭਰੇ ਨਹੀਂ ਜਾਂਦੇ, ਜਿੰਨੀ ਦੇਰ ਤੱਕ ਇਹ ਇੱਕ ਜਗ੍ਹਾ ਦੇ ਉੱਤੇ ਸਾਰਾ ਕੁਝ ਸੈਟਲ ਨਹੀਂ ਹੁੰਦਾ, ਉਨੀ ਦੇਰ ਤੱਕ ਕਿਤੇ ਕੁਝ ਵੱਡੇ ਚਿਹਰੇ ਵੀ ਉਲਟ ਫੇਰ ਹੋ ਸਕਦੇ ਆ। ਕੁਝ ਟਿਕਟਾਂ ਫੇਰ ਵੀ ਜਿਹੜੀਆਂ ਨੇ ਉਹ ਕੱਟ ਕੇ ਕੁਝ ਨਵੇਂ ਚਿਹਰੇ ਵੀ ਲਿਆਏ ਜਾ ਸਕਦੇ ਹੈਗੇ ਨੇ, ਜਾਂ ਕਿਸੇ ਪਾਰਟੀਆਂ ਤੋਂ ਤੋੜ ਕੇ ਬੰਦੇ ਵੀ ਲਿਆ ਕੇ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਕੀਤਾ ਫਿੱਟ ਕੀਤਾ ਜਾ ਸਕਦਾ ਹੈਗਾ। ਸੋ ਇਸ ਵਾਰੀ ਦੀ ਚੋਣ ਜਿਹੜੀ ਹੈਗੀ ਆ ਉਹ ਬਿਲਕੁਲ ਬਾਕੀ ਜਿੰਨੇ ਵੀ ਹੁਣ ਤੱਕ ਦੀਆਂ ਚੋਣਾਂ ਜਾਂ ਇਲੈਕਸ਼ਨਸ ਹੋਈਆਂ ਉਹਨਾਂ ਨਾਲੋਂ ਬਿਲਕੁਲ ਵੱਖਰੀ ਆ, ਨੈਸ਼ਨਲ ਲੈਵਲ ਤੇ ਵੀ ਤੇ ਸਟੇਟ ਲੈਵਲ ਦੇ ਉੱਤੇ ਵੀ। ਪਰ ਅੱਜ ਜਿੱਥੇ ਖੜਾ, ਜਿਸ ਜਿਸ ਸਟੇਟ ਦੀ ਅਸੀਂ ਗੱਲ ਕਰਨੀ ਆ, ਪੰਜਾਬ ਖੜਾ, ਉਹਦੇ ਵਿੱਚ ਬਾਕੀ ਗੱਲਾਂ ਤਾਂ ਸਾਰੀਆਂ ਆਪਾਂ ਕਰ ਸਕਦੇ ਹੈਗੇ ਆ ਕਿ ਕੈਂਡੀਡੇਟ ਇਧਰੋਂ ਜਿਹੜੇ ਨੇ ਉਹ ਤੋੜ ਕੇ ਲਿਆਂਦੇ ਜਾ ਰਹੇ ਨੇ ਜਾਂ ਉਹਨਾਂ ਨੂੰ ਤੋੜਿਆ ਜਾ ਰਿਹਾ ਜਾਂ ਕਿਸੇ ਇਧਰੋਂ ਪੱਟ ਕੇ ਇਧਰੋਂ ਲਾਇਆ ਜਾ ਰਿਹਾ ਹੈਗਾ। ਪਰ ਪੰਜਾਬ ਦੇ ਮਸਲੇ ਜਿਹੜੇ ਨੇ ਉਹ ਇਹਦੇ ਵਿੱਚ ਬਿਲਕੁਲ ਪੂਰੀ ਤਰ੍ਹਾਂ ਦੇ ਨਾਲ ਮਿਸ ਨੇ, ਉਹ ਗਾਇਬ ਨੇ। ਪੰਜਾਬ ਪੰਜਾਬੀਅਤ ਵਾਲੀ ਗੱਲ ਕਰਨ ਵਾਲਾ ਕੋਈ ਬੰਦਾ ਦਿਖਦਾ ਨਹੀਂ ਹੈ ਕਿਸੇ ਵੀ ਰੂਪ ਦੇ ਵਿੱਚ। ਹਾਲਾਂਕਿ ਕਿਸੇ ਰੂਪ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਸੀ ਕਿ ਸਰਦਾਰ ਸੁਖਪਾਲ ਸਿੰਘ ਖਹਿਰੇ ਹੋਣਾਂ ਦੀ ਜਿਹੜੀ ਸੀਟ ਆ ਸੰਗਰੂਰ ਤੋਂ, ਬਹੁਤ ਸਾਰੇ ਪੰਥਕ ਹਲਕਿਆਂ ਦੇ ਵਿੱਚ ਇਹ ਗੱਲ ਵੀ ਗਈ, ਉਹਨਾਂ ਨੂੰ ਟੈਲੀਫੋਨਿਕਲੀ ਵੀ ਜਾਂ ਹੋਰ ਵੀ ਤਰੀਕੇ ਨਾਲ ਮੈਸੇਜ ਵੀ ਪਹੁੰਚਾਏ ਗਏ ਕਿ ਸੰਗਰੂਰ ਤੋਂ ਤੁਸੀਂ ਜਿਹੜੀ ਸੀਟ ਆ ਉਹ ਨਾ ਲਓ, ਕਿਉਂਕਿ ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਸੀਟ ਜਿਹੜੀ ਆ ਉਹ ਲੜ ਰਹੇ ਹੈਗੇ ਨੇ। ਤੋਂ ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਜਾਣ ਕਰਕੇ ਜਿਹੜੀ ਵੋਟ ਆ ਉਹ ਪੰਥਕ ਵੋਟ ਆ ਉਹਦੇ ਟੁੱਟਣ ਦਾ ਡਰ ਜਿਹੜਾ ਹੈ, ਕਿਉਂਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣਾਂ ਦੀ ਵੀ ਕਾਫੀ ਜਿਹੜੇ ਉਹ ਪੰਥਕ ਰੂਪ ਦੇ ਵਿੱਚ ਕਾਫੀ ਵੱਡੀ ਵੋਟ ਬੈਂਕ ਜਿਹੜੀ ਆ ਉਹ ਹੈਗੀ ਆ, ਤੇ ਸੰਗਰੂਰ ਡਿਸਟ੍ਰਿਕਟ 'ਚ ਕਾਫੀ ਵੱਡੇ ਰੂਪ ਦੇ ਵਿੱਚ ਉਹ ਵਿਚਰਦੇ ਵੀ ਰਹੇ ਨੇ ਪਿਛਲੇ ਸਮੇਂ ਦੇ ਦੌਰਾਨ। ਸੋ ਬੜੀ ਅਲੱਗ ਤਰ੍ਹਾਂ ਦੀ ਚੋਣ ਇਸ ਟਾਈਮ ਦੇ ਉੱਤੇ ਜਿਹੜੀ ਆ ਉਹ ਦੇਖਣ ਨੂੰ ਮੈਨੂੰ ਲੱਗਦਾ ਕਿ ਮਿਲੂਗੀ ਸਾਰੇ ਦੇਸ਼ ਵਿੱਚ ਵੀ ਤੇ ਉਸ ਪੰਜਾਬ ਸਟੇਟ ਦੇ ਵਿੱਚ ਵੀ। ਲੋਕਾਂ ਸਾਹਮਣੇ ਚੁਣੌਤੀਆਂ ਹੋਰ ਰੂਪ ਵਿੱਚ ਖੜੀਆਂ ਹੋਣਗੀਆਂ, ਕਿਉਂਕਿ ਜਿਉਂ-ਜਿਉਂ ਸਮਾਂ ਨੇੜੇ ਆਉਂਦਾ ਜਾਏਗਾ ਤਿਉਂ-ਤਿਉਂ ਜਿਹੜਾ ਹੈ ਉਹ ਬਹੁਤ ਕੁਝ ਕਲੀਅਰ ਹੁੰਦਾ ਜਾਵੇਗਾ। ਪਰ ਜਿਹੜੀ ਮੈਂ ਗੱਲ ਕੀਤੀ ਆ ਕਿ ਤੁਹਾਨੂੰ ਕਿਤੇ ਲੱਗਦਾ ਕਿ ਇਹਨਾਂ ਇਲੈਕਸ਼ਨ ਦੇ ਵਿੱਚ ਕਿਤੇ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਇੰਡੀਵਿਜੂਅਲ ਤੌਰ ਤੇ ਜਾਂ ਪਾਰਟੀ ਦੇ ਰੂਪ ਦੇ ਵਿੱਚ ਕੋਈ ਪੰਜਾਬ ਦਾ ਹੀ ਗੱਲ ਕਰਨ ਵਾਲਾ ਬੰਦਾ ਕੋਈ ਉਸ ਜਿਹੜੀ ਜਿਹੜਾ ਜਿੱਥੇ ਭੇਜਣਾ ਚਾਹੁੰਦੇ ਆ ਆਪਾਂ, ਉਸ ਲੋਕ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਆ, ਉਹ ਸ਼ੰਭੂ ਬਾਰਡਰ ਟੱਪ ਕੇ ਪੰਜਾਬ ਪੰਜਾਬੀਅਤ ਦੀ ਗੱਲ ਕਰਨ ਵਾਲਾ ਕੋਈ ਬੰਦਾ ਕੋਈ ਕੋਈ ਦਿਖਦਾ, ਕੋਈ ਕੋਈ ਗੱਲ ਕਰ ਸਕੂਗਾ? ਜੇ ਫਰਜ਼ ਕਰੋ ਕਿ ਇੱਕ ਦੋ ਬੰਦਿਆਂ ਨੂੰ ਛੱਡ ਲਿਆ ਜਾਵੇ ਜਿਨ੍ਹਾਂ ਨੇ ਜਿਨ੍ਹਾਂ ਨੇ ਜਿਹੜੇ ਧੜੱਲੇਦਾਰ ਗੱਲ ਕਰ ਸਕਦੇ ਆ, ਅਗਰ ਉਹ ਜਿੱਤਣ, ਉਹ ਅਗਲੇ ਅੱਗੇ ਜਾ ਕੇ ਗੱਲ ਕਰ ਸਕਦੇ ਆ, ਕੌਨਫੀਡੈਂਟਲੀ ਕਹਿ ਸਕਦੇ ਆ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਚੰਗੀ ਆਵਾਜ਼ ਨੇ, ਉਹ ਗੱਲਬਾਤ ਕਰ ਸਕਦੇ ਆ ਉੱਥੇ ਜਾ ਕੇ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਕਰ ਸਕਦੇ ਆ, ਪਰ ਬਾਕੀ ਕਿਤੇ ਕੋਈ ਦਿਖਦਾ ਹੀ ਨਹੀਂ, ਕਿਉਂਕਿ ਜਿੰਨੇ ਜਿਹੜੇ ਪਿਛਲੇ ਵੀ ਨੇ ਉਹਨਾਂ ਦਾ ਤੁਸੀਂ ਕਿਰਦਾਰ ਦੇਖ ਲਓ ਤੁਸੀਂ ਕਿੱਦਾਂ ਦਾ ਹੈਗਾ, ਕਿੱਦਾਂ ਦਾ ਉਹਨਾਂ ਨੇ ਜਾ ਕੇ ਉੱਥੇ ਜਿਹੜਾ ਉਹ ਉਹ ਕੀ ਉਹਨਾਂ ਨੇ ਪੰਜਾਬ ਪੰਜਾਬੀਅਤ ਦੀ ਗੱਲ ਜਾਂ ਪੰਜਾਬ ਦੇ ਮਸਲੇ ਜਾਂ ਸਟੇਟ ਦੇ ਮਸਲੇ ਜਾਂ ਪੰਥਕ ਮਸਲੇ ਜਾਂ ਕੁਝ ਹੋਰ ਜਿਹੜੀ ਗੱਲਬਾਤ ਉੱਥੇ ਉਸ ਰੂਪ ਦੇ ਵਿੱਚ ਉਠਾਈ ਹੋਵੇ, ਉਸ ਰੂਪ ਦੇ ਵਿੱਚ ਗੱਲ ਕੀਤੀ ਹੋਵੇ, ਕਿ ਕੋਈ ਤੁਹਾਨੂੰ ਇਹ ਜਿਹੜੇ ਬੰਦੇ ਜਿਹੜੇ ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਦਿਖਦਾ? ਭਾਵੇਂ ਤੁਸੀਂ ਕੈਂਡੀਡੇਟ ਫਿਰ ਕੋਈ ਜਿਤਾ ਕੇ ਭੇਜਦੇ ਹੋ, ਜਿਹੜੇ ਜਿਹਨੇ ਗੱਲ ਹੀ ਨਹੀਂ ਕਰਨੀ ਕੋਈ ਵੀ, ਤਾਂ ਫਿਰ ਜਦੋਂ ਇਹਨਾਂ ਨੇ ਸ਼ੰਭੂ ਬਾਰਡਰ ਟੱਪਦਿਆਂ ਸਾਰੀ ਉਸ ਦਿੱਲੀ ਦੇ ਵਿੱਚ ਜਾ ਕੇ ਆਪਣੀ ਸਟੇਟ ਵਾਸਤੇ ਕੋਈ ਸਟੈਂਡ ਹੀ ਨਹੀਂ ਲੈਣਾ, ਤੇ ਅਹਿਮੀਅਤ ਫਿਰ ਕਿਸ ਚੀਜ਼ ਦੀ ਹੈਗੀ ਆ? ਲੋਕ ਕੀ ਕਰਨ? ਲੋਕਾਂ ਕੋਲ ਕੀ ਜਿਹੜਾ ਹੈ ਉਹ ਸੋਲੂਸ਼ਨ ਹੈਗਾ? ਲੋਕ ਜਦੋਂ ਇਹ ਡੋਰ ਟੂ ਡੋਰ ਜਾਣ ਜਾਂ ਇਹ ਰੈਲੀਆਂ ਛੋਟੀਆਂ-ਮੋਟੀਆਂ ਕਰਨ ਜਾਂ ਲੋਕਾਂ ਨਾਲ ਜਾ ਕੇ ਮਿਲਣ, ਲੋਕਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ ਇਹਨਾਂ ਲੋਕਾਂ ਨੂੰ ਜਿਹੜੇ ਸਿਟਿੰਗ ਨੇ ਵੀ ਭਾਈ ਤੁਸੀਂ ਆਪਣੀ ਕਾਰਜਕਾਰੀ ਦੱਸ ਦਿਓ ਵੀ ਤੁਸੀਂ ਇਸ ਟਾਈਮ ਦੇ ਉੱਤੇ ਪੰਜਾਬ ਪੰਜਾਬੀਅਤ ਵਾਸਤੇ ਕੀਤਾ ਕੀ ਆ। ਜੇ ਕੁਝ ਤੁਸੀਂ ਕੀਤਾ ਫਿਰ ਤਾਂ ਤੁਹਾਡੇ ਨਾਲ ਅਸੀਂ ਜਿਹੜਾ ਹੈ ਉਹ ਕੋਈ ਗੱਲ ਕਰਦੇ ਆ, ਤੇ ਜੇ ਤੁਹਾਡੇ ਕੋਲ ਤੁਸੀਂ ਹੁਣ ਤੱਕ ਕੀਤਾ ਕੁਝ ਨਹੀਂ ਪੰਜਾਬ ਪੰਜਾਬੀਅਤ ਬਾਰੇ, ਤੇ ਫਿਰ ਤੁਹਾਨੂੰ ਅਸੀਂ ਵੋਟ ਕਿਹੜੇ ਬੇਸ ਦੇ ਉੱਤੇ ਦਈਏ? ਕਿਉਂਕਿ ਸਵਾਲ ਕਰਨੇ ਤਾਂ ਬਣਦੇ ਨੇ। ਆ ਜਿਹੜੇ ਕਹਿੰਦੇ ਸੀ ਹੁੱਬ ਹੁੱਬ ਕੇ ਕਿ ਭਾਈ ਸਵਾਲ ਕਰਨੇ ਚਾਹੀਦੇ ਨੇ, ਅੱਜ ਉਹਨਾਂ ਦੀ ਸਥਿਤੀ ਕੀ ਆ? ਉਹ ਸਵਾਲ ਸੁਣਦੇ ਆ ਕਿਤੇ? ਉਹਨਾਂ ਨੂੰ ਵੀ ਸਵਾਲ ਕਰਨੇ ਚਾਹੀਦੇ ਵੀ ਭਾਈ ਤੁਸੀਂ ਸਾਨੂੰ ਕਿਹਾ ਸੀਗਾ ਵੀ ਸਵਾਲ ਕਰਨੇ ਚਾਹੀਦੇ, ਅੱਜ ਤੁਸੀਂ ਨਹੀਂ ਸੁਣਦੇ ਹੈਗੇ ਸਾਡੀ।
ਸੋ ਗੱਲ ਇਹ ਸਾਨੂੰ ਸੋਚਣੀ ਤੇ ਸਮਝਣੀ ਚਾਹੀਦੀ ਹੈਗੀ ਆ ਕਿ ਜਿਹੜਾ ਕੋਈ ਸਟੇਟ ਦੀ ਗੱਲ ਕਰਨ ਵਾਲਾ ਨੁਮਾਇੰਦਾ, ਪਾਰਟੀ ਕੋਈ ਵੀ ਆ, ਜੇ ਕੋਈ ਨੁਮਾਇੰਦਾ ਤੇ ਉਹ ਉਸ ਨੂੰ ਜਿਹੜੀ ਉਹ ਪਹਿਲ ਦੇਣੀ ਚਾਹੀਦੀ ਆ। ਤੇ ਜੇ ਕੋਈ ਸੋਚੇ ਕਿ ਭਾਈ ਹੁਣ ਸਿਕੰਦਰ ਸਿੰਘ ਮਲੂਕਾ ਹੋਣਾਂ ਦੀ ਬਹੂ ਰਾਣੀ ਇਹ ਗੱਲ ਕਵੇ ਕਿ ਮੈਂ ਜਿਹੜੀ ਆ ਉਹ ਮੈਂ ਤਾਂ ਨਵੀਂ ਆ, ਤੇ ਨਵੀਂ ਕਹਿ ਕੇ ਪੱਲਾ ਝਾੜੇ, ਤੇ ਭਾਈ ਬੀਬੀ ਆਈਏਐਸ ਆਫੀਸਰ ਤੂੰ ਇੱਥੇ ਰਹੀ ਆ, ਤੈਨੂੰ ਪੰਜਾਬ ਪੰਜਾਬੀਅਤ ਤੇ ਆ ਬਾਕੀ ਅਕਾਲੀਦੱਲ ਚ ਤੇਰੇ ਫਾਦਰ ਇਨ ਲਾ ਸਹੁਰਾ ਸਾਹਿਬ ਹੁਣ ਤੱਕ ਰਹੇ ਨੇ, ਤੁਸੀਂ ਕਿੰਨੀ ਕੁ ਆਵਾਜ਼ ਉਠਾ ਦਿੱਤੀ ਆ ਪੰਜਾਬ ਦੀ ਜਾ ਕੇ? ਨਵੇਂ ਦਾ ਇੱਕ ਕਿਸਮ ਦਾ ਪੱਤਾ ਖੇਡ ਕੇ ਤੁਸੀਂ ਅੱਖਾਂ ਦੇ ਉੱਤੇ ਪੱਟੀ ਨਹੀਂ ਬੰਨ੍ਹ ਕੇ ਚੱਲ ਸਕਦੇ। ਲੋਕ ਬਹੁਤ ਸਿਆਣੇ ਨੇ ਅੱਜ ਕੱਲ੍ਹ, ਲੋਕਾਂ ਨੂੰ ਸਭ ਕੁਝ ਪਤਾ ਹੈਗਾ। ਤੇ ਜਿਹੜੀਆਂ ਤੁਸੀਂ ਇਹ ਗੱਲਾਂ ਕਰਦੇ ਹੋ ਕਿ ਅਸੀਂ ਜਿਹੜਾ ਹੈ ਉਹ ਅਸੀਂ ਤੁਹਾਡੀ ਗੱਲ ਪਹੁੰਚਾਵਾਂਗੇ, ਇਹ ਨਿੱਜ ਪ੍ਰਸਤੀ ਆ ਤੁਹਾਡੀ। ਹਰ ਇੱਕ ਲੀਡਰ ਦੀ ਨਿੱਜ ਪ੍ਰਸਤੀ ਆ ਜਾਂਦੀ ਹੈ ਫਿਰ ਇਸ ਤਰ੍ਹਾਂ ਰੂਪ ਦੇ ਵਿੱਚ। ਸੋ ਨਿੱਜੀ ਤਾਂ ਨਿੱਜ ਪ੍ਰਸਤੀ ਤਾਂ ਤੁਹਾਡੀ ਹੋ ਸਕਦੀ ਆ, ਪਰ ਪੰਜਾਬ ਪ੍ਰਤੀ ਤੁਸੀਂ ਵਫਾਦਾਰ ਨਹੀਂ ਹੋ। ਜੇ ਪੰਜਾਬ ਪ੍ਰਤੀ ਤੁਸੀਂ ਵਫਾਦਾਰ ਹੁੰਦੇ ਤਾਂ ਅੱਜ ਪੰਜਾਬ ਇਸ ਸਥਿਤੀ ਦੇ ਵਿੱਚ ਬਿਲਕੁਲ ਵੀ ਨਾ ਹੁੰਦਾ, ਬਿਲਕੁਲ ਵੀ ਕਿਸੇ ਕਿਸਮ ਦੇ ਨਾਲ ਇਸ ਤਰ੍ਹਾਂ ਦਾ ਨਾ ਹੁੰਦਾ। ਸੋ ਆਉਣ ਵਾਲੇ ਸਮੇਂ 'ਚ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਹੋਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਇੰਟਰਵਿਊਜ਼ ਵਗੈਰਾ ਪੇਸ਼ਕਸ਼ ਕਰਾਂਗੇ, ਕਿਉਂਕਿ ਹਲੇ ਕੁਝ ਸਮਾਂ ਬਾਕੀ ਹੈ ਹਲੇ ਤੇ ਸਥਿਤੀਆਂ ਵੀ ਬਹੁਤੀਆਂ ਜ਼ਿਆਦਾ ਕਲੀਅਰ ਨਹੀਂ ਆ, ਤੇ ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੰਬੀਆਂ ਇੰਟਰਵਿਊਜ਼ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਮਿਲਦੇ ਹਾਂ ਜੀ ਇੱਕ ਨਵੇਂ ਐਪੀਸੋਡ ਦੇ ਵਿੱਚ। ਇੱਥੇ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ। ਸਤਿ ਸ਼੍ਰੀ ਅਕਾਲ ਜੀ।